ਅਕਾਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੰਗ ਪੱਤਰ ਪ੍ਰਾਪਤ ਹੋਇਆ। ਇਹਨੂੰ ਮਾਨਯੋਗ ਐਸਡੀਐਮ ਸਾਹਿਬ ਨੇ, ਡੀ ਸਾਹਿਬ ਨੇ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਜਾਊਗਾ।
ਇਹ ਮੰਗ ਪੱਤਰ 'ਚ ਕੀ ਲਿਖਿਆ?
ਮੰਗ ਪੱਤਰ 'ਚ ਉਹਨਾਂ ਨੇ ਲਿਖਿਆ ਜੀ ਵੀ ਮਜੀਠੀਆ ਸਾਹਿਬ ਨੂੰ ਜਿਹੜੀ ਗ੍ਰਿਫਤਾਰੀ, ਉਹਦੀ ਰਿਹਾਈ ਦੀ ਮੰਗ ਕੀਤੀ ਹੈ।
ਹਾਂਜੀ ਸਰ, ਅੱਜ ਪੁਤਲਾ ਫੂਕਿਆ ਜਾ ਰਿਹਾ ਹੈ ਭਗਵੰਤ ਮਾਨ ਦਾ, ਕੀ ਪੂਰਾ ਮਾਮਲਾ ਹੈ?
ਇਹ ਮਜੀਠੀਆ ਸਾਹਿਬ ਦੇ ਨਾਲ ਜਿਹੜੀ ਬਦਲਾਖੋਰੀ ਦੀ ਭਾਵਨਾ ਸਰਕਾਰ ਲੈ ਕੇ ਚੱਲੀ ਆ, ਜਿਹੜਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਥੱਲੇ ਦੱਬਣ ਦੀ ਕੋਸ਼ਿਸ਼ ਕਰਦੇ ਪਏ ਆ, ਉਹਦੇ ਸਬੰਧ ਵਿੱਚ ਅੱਜ ਸਰਕਾਰ ਨੂੰ, ਜਲੰਧਰ ਦੇ ਡੀਸੀ ਸਾਹਿਬ ਨੂੰ ਪੁਤਲਾ ਫੂਕ ਕੇ ਭਗਵੰਤ ਮਾਨ ਹੁਣਾਂ ਦਾ ਉਹ ਅਸੀਂ ਦੱਸਣ ਆਏ ਆ ਕਿ ਜਿਹੜੀ ਤੁਸੀਂ ਬਦਲਾਖੋਰੀ ਦੀ ਨੀਤੀ ਕਰ ਰਹੇ ਆ, ਇਹ ਬਦਲਾਖੋਰੀ ਦੀ ਨੀਤੀ ਚੱਲਣੀ ਨਹੀਂ, ਕਿਉਂਕਿ ਜਿਹੜੀ ਤੁਸੀਂ ਜੋ ਵੀ ਜਿੰਨੇ ਵੀ ਅੱਜ ਤੱਕ ਇਹਨਾਂ ਨੇ ਪ- ਪਰਚੇ ਕੀਤੇ ਆ, ਇੱਕ ਪਰਚਾ ਵੀ ਅੱਜ ਤੱਕ ਇਹਨਾਂ ਨੇ ਧੁਰ ਨਹੀਂ ਚਾੜ੍ਹ ਸਕੇ, ਕਿਉਂਕਿ ਇੱਕ ਵੀ ਪਰਚਾ ਕਿਸੇ ਦੇ ਸਹੀ ਨਹੀਂ ਦੇ ਸਕੇ, ਕਿਉਂਕਿ ਇਹ ਲੋਕਾਂ ਨੂੰ ਸਿਰਫ ਗੁੰਮਰਾਹ ਕਰ ਰਹੇ ਆ।
ਜੀ।
ਸਰਕਾਰ ਵੀ ਗੁੰਮਰਾਹ ਹੋ ਕੇ ਆਈ ਸੀ, ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾਈਆਂ ਇਹਨਾਂ ਨੂੰ, ਪਰ ਜਦੋਂ ਲੋਕਾਂ ਨੂੰ ਹੁਣ ਫੈਸਲੇ ਦਾ ਪਤਾ ਲੱਗਾ ਕਿ ਇਹਨਾਂ ਨੇ ਕੀਤਾ ਕੀ ਆ, ਇਹਦਾ ਹੁਣ ਸਤਾਈ ਦੇ ਵਿੱਚ ਲੋਕੀ ਜਵਾਬ ਦੇਣ ਨੂੰ ਤਿਆਰ ਆ। ਜਿਹੜੇ ਲੋਕਾਂ ਦੇ ਵਿੱਚ ਲੀਡਰ ਸਾਹਿਬਾਨ ਘੁੰਮਦੇ ਪਏ ਆ, ਉਹਨਾਂ ਨੂੰ ਸਿਰਫ ਇਹ ਦੱਬਣ ਦੀ ਕੋਸ਼ਿਸ਼ ਕਰ ਰਹੀ ਆ, ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰਦੀ ਪਈ ਆ। ਪਰ ਲੋਕ ਬਹੁਤ ਸਿਆਣੇ ਆ, ਲੋਕਾਂ ਨੂੰ ਪਤਾ ਕਿ ਬਦਲਾਖੋਰੀ ਹੋ ਰਹੀ ਆ। ਲੋਕ ਇਹਨਾਂ ਨੂੰ ਸਤਾਈ 'ਚ ਇਹਦਾ ਸਾਰਾ ਜਵਾਬ ਦੇਣਗੇ। ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਇੱਕ ਇੱਕ ਗੱਲ ਦੇ ਬਾਰੇ ਗਿਆਨ ਆ। ਇਹ ਨਾ ਸਮਝੋ ਕਿ ਜਿਹੜਾ ਤੁਸੀਂ ਇੱਕ ਵਾਰੀ ਝੂਠ ਬੋਲ ਕੇ ਸਰਕਾਰ ਲੈ ਲਈ, ਦੁਬਾਰਾ ਵੀ ਤੁਹਾਡਾ ਕੋਈ ਫਾਇਦਾ ਹੋ ਸਕਦਾ। ਇਹ ਹੁਣ ਤੁਹਾਡਾ ਫਾਇਦਾ ਨਹੀਂ, ਇਹ ਨੁਕਸਾਨ ਹੀ ਆ। ਇਹ ਸਮਝ ਲਓ ਕਿ ਅੱਜ ਤੋਂ ਜਿੱਦਣ ਦਾ ਮਜੀਠੀਆ ਸਾਹਿਬ ਨੂੰ ਫੜਿਆ, ਅਕਾਲੀ ਦਲ ਨੇ ਉੱਪਰ ਹੀ ਹੁਣ ਆਉਣਾ ਆ। ਇਹ ਸਤਾਈ ਦੇ ਵਿੱਚ ਜਿਹੜੀ ਸਰਕਾਰ ਹੈ, ਤੁਹਾਡੇ ਸਾਹਮਣੇ ਆ ਕੇ ਲੋਕਾਂ ਦੀ ਸੇਵਾ ਕਰੂਗੀ, ਜਿੱਦਾਂ ਕਿ ਕਰਦੀ ਰਹੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਿਕਰਮ ਸਿੰਘ ਮਜੀਠੀਆ, ਜੋ ਸਾਡੇ ਸੀਨੀਅਰ ਅਕਾਲੀ ਦਲ ਦੇ ਲੀਡਰ, ਸਾਬਕਾ ਮੰਤਰੀ ਹੈ, ਉਹਨਾਂ ਦੇ ਘਰ ਜਿੱਦਾਂ ਜਾ ਕੇ ਵਿਜੀਲੈਂਸ ਨੇ ਵਿਹਾਰ ਕੀਤਾ, ਕਿੱਦਾਂ ਤੜਕੇ ਜਾ ਕੇ ਕੰਧਾਂ ਟੱਪ ਕੇ ਗਏ ਆ, ਉਹ ਬੜਾ ਨਿੰਦਣਯੋਗ ਗੱਲ ਆ। ਕਿਉਂਕਿ ਮਜੀਠੀਆ ਸਾਹਿਬ ਕੋਈ ਜੇ ਉਹ ਕਹਿੰਦੇ ਤਾਂ ਬੁਲਾਉਂਦੇ ਤਾਂ ਮਜੀਠੀਆ ਸਾਹਿਬ ਨੇ ਜਾਣਾ, ਮਜੀਠੀਆ ਸਾਹਿਬ ਲੁਕੇ ਹੋਏ ਥੋੜ੍ਹੋ ਸੀਗੇ। ਜਿਸ ਤਰ੍ਹਾਂ ਵੀ ਕਿਸੇ ਨੂੰ ਕ੍ਰਾਈਮ ਬੰਦੇ ਨੂੰ ਫੜਨਾ ਹੋਵੇ, ਕ੍ਰਿਮੀਨਲ ਬੰਦੇ ਨੂੰ, ਤਾਂ ਉੱਦਾਂ ਦਾ ਵਿਹਾਰ ਕੀਤਾ ਗਿਆ। ਫਿਰ ਉੱਥੇ ਲੇਡੀਜ਼ ਆ, ਬੱਚੇ ਆ, ਪਰ ਜਿੱਦਾਂ ਦਾ ਡੀਐਸਪੀ ਨੇ ਉੱਥੇ ਵਿਹਾਰ ਕੀਤਾ, ਬੜਾ ਵੱਡਾ ਨਿੰਦਰਯੋਗ ਆ। ਤੇ ਆ ਸਾਬਕਾ ਡੀਜੀਪੀ ਨੂੰ ਲਾਇਆ ਗਿਆ ਕਿ ਜਿਹੜੇ ਹੁਣ ਦੇ ਮੌਜੂਦਾ ਪੰਜ ਛੇ ਡੀ ਡੀਜੀਪੀ ਆ, ਉਹ ਉਹਨਾਂ ਨੂੰ ਸਮਝ ਨਹੀਂ ਗਈ ਕੇਸ ਦੀ। ਇਹ ਸਾਰੇ ਸਾਰਾ ਬੱਲਾ ਰਾਓ ਨੀਤੀ ਦੇ ਤਹਿਤ ਜਿਹੜੀਆਂ ਗੇਮਾਂ ਖੇਡੀਆਂ ਜਾ ਰਹੀਆਂ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ, ਜੇ ਸਿਆਸਤ ਕਰਨੀ ਹੈ ਨਾ ਤੇ ਸਿਆਸਤ ਨਰੋਈ ਸਿਆਸਤ ਕਰੋ, ਪੋਜ਼ਿਟਿਵ ਸਿਆਸਤ ਕਰੋ, ਪੰਜਾਬ ਦੇ ਲਈ ਕੁਝ ਸੋਚੋ, ਪੰਜਾਬ ਲਈ ਕੋਈ ਕੰਮ ਦਾ ਮਾਦਾ ਰੱਖੋ। ਅੱਜ ਪੰਜਾਬ ਜਿਹੜਾ ਜਲੰਧਰ ਹੀ ਹੈ, ਪਹਿਲਾਂ ਇਹਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ, ਅੱਜ ਥਾਂ ਥਾਂ ਇੱਕੋ ਹੀ ਮੀਂਹ ਛੋਟਾ ਜਿਹਾ ਪਿਆ ਤੇ ਨਰਕ ਬਣ ਗਿਆ। ਉਹਨੂੰ ਬੇਸਿਕ ਗੱਲਾਂ ਜਿਹੜੀਆਂ ਉਹਦੇ ਵੱਲ ਤਾਂ ਧਿਆਨ ਨਹੀਂ ਦਿੰਦਾ, ਡਿਵੈਲਪਮੈਂਟ ਵੱਲ ਕੋਈ ਧਿਆਨ ਨਹੀਂਗਾ। ਉਹਦਾ ਧਿਆਨ ਇੱਕੋ ਹੀ ਹੈ ਕਿ ਸ਼ੋਸ਼ਾ ਜਿਹਾ ਛੱਡ ਦਿਓ, ਲੋਕਾਂ ਦਾ ਧਿਆਨ ਉੱਧਰ ਲਾ ਦਿਓ ਤੇ ਝੂਠ ਬੋਲੀ ਜਾਓ। ਇੱਦਾਂ ਸਿਆਸਤਾਂ ਨਹੀਂ ਚੱਲਦੀਆਂ। ਲੋਕੀ ਗਰਾਊਂਡ ਲੈਵਲ ਤੇ ਹਰ ਚੀਜ਼ ਸਮਝਦੇ ਆ। ਤਾਂ ਅਸੀਂ ਜੋ ਪਾਰਟੀ ਹਾਈ ਕਮਾਂਡ ਸਾਨੂੰ ਕਹੇਗੀ, ਅਸੀਂ ਉਹ ਹਰ ਸੰਘਰਸ਼ ਕਰਾਂਗੇ ਬਿਕਰਮ ਸਿੰਘ ਮਜੀਠੀਆ ਲਈ ਜਿੰਨੀ ਚਿਰ ਉਹ ਬਾਹਰ।